ਨਹੀਂ ਨਹੀਂ, ਸਾਡੀ ਫੋਟੋ ਆਣੀ।
ਅੱਛਾ, ਕਿਆ ਫੜਾਇਆ? ਟਾਇਰ ਵੱਡੇ ਨੇ। ਇਹਦੇ ਪਿਛਲੇ ਤੇ ਹੈਂਡ ਬ੍ਰੇਕ ਲਾਈ ਹੋਈ ਆ। ਚੱਕ ਦੇ, ਚੱਕ ਦੇ। ਹੈ ਕੋਈ ਮਾਲਕ ਇਹਦਾ? ਲੋ ਜੀ, ਇਹਦਾ।
ਸਰ, ਜਿਹੜੇ ਗੱਡੀਆਂ ਰੋਡ ਤੇ ਲਾ ਜਾਂਦੇ, ਚੱਕ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮਾਨਯੋਗ ਐਸਪੀ ਟ੍ਰੈਫਿਕ ਪਟਿਆਲਾ ਸਰਦਾਰ ਹਰਿੰਦਰ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ ਨੇ ਸਾਨੂੰ, ਮੈਂ ਗੁਰਬਚਨ ਸਿੰਘ, ਟ੍ਰੈਫਿਕ ਇੰਚਾਰਜ ਰਾਜਪੁਰਾ, ਸਾਡੀ ਸਮੂਹ ਟੀਮ ਟ੍ਰੈਫਿਕ ਪੁਲਿਸ ਦੀ ਰਾਜਪੁਰਾ, ਜਿਹੜੇ ਕਿ ਸੜਕਾਂ ਦੇ ਉੱਤੇ ਵਹੀਕਲ ਖੜਾ ਕਰਕੇ ਜਾਂਦੇ ਆ, ਅਸੀਂ ਹੁਣ ਉਹਨਾਂ ਦੇ ਈ ਚਲਾਨ ਵੀ ਕਰਦੇ ਆ। ਤਾਂ ਹੁਣ ਸਾਡੇ ਕੋਲ ਟੋ ਵੈਨ ਨਾਲ ਅਸੀਂ ਉਹਨਾਂ ਨੂੰ ਚੁੱਕ ਕੇ ਫਿਰ ਜਿਹੜੀ ਸੜਕ ਤੋਂ ਵੀ, ਕਿਉਂਕਿ ਟ੍ਰੈਫਿਕ ਜਿਹੜੀ ਸਮੱਸਿਆ ਆ ਰਹੀ ਹੈ, ਕਿਉਂਕਿ ਦੋ ਫਲਾਈਓਵਰ ਦਾ ਕੰਮ ਚੱਲ ਰਿਹਾ ਹੈ, ਉਹ ਫਲਾਈਓਵਰ ਤੋਂ ਕਰਕੇ ਟ੍ਰੈਫਿਕ ਜਿਹੜੀ ਉਹ ਸਾਰੀ ਜਿਹੜੀ ਬਠਿੰਡਾ ਹਾਈਵੇ ਦੀ ਟ੍ਰੈਫਿਕ ਉਹ ਅੰਦਰ ਦੀ ਆ ਰਹੀ ਹੈ, ਜਿਸ ਤੇ ਅਸੀਂ ਉਹਨਾਂ ਨੂੰ ਵਹੀਕਲਾਂ ਨੂੰ ਚੱਕ ਕੇ ਟੋ ਵੈਨ ਨਾਲ ਜੀ ਪਾਰਕਿੰਗ ਦੇ ਵਿੱਚ ਲੈ ਕੇ ਜਾਂਦੇ ਆ ਤੇ ਉਹਨਾਂ ਤੋਂ ਚਲਾਨ ਵੀ ਕਰਦੇ ਆ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਇਹ ਅਪੀਲ ਕਰਦੇ ਆ ਆਮ ਪਬਲਿਕ ਨੂੰ, ਜਿੰਨੇ ਕਿ ਪਿੰਡ ਵਾਸੀ ਨੇ ਜਾਂ ਸ਼ਹਿਰ ਵਾਸੀ ਨੇ, ਕਿ ਉਹ ਆਪਣੇ ਜਿਹੜੇ ਵਹੀਕਲ ਨੇ ਉਹ ਟ੍ਰੈਫਿਕ ਦਫ਼ਤਰ ਦੇ ਪਿੱਛੇ ਪਾਰਕਿੰਗ ਬਣੀ ਹੋਈ ਹੈ, ਉਸ ਪਾਰਕਿੰਗ 'ਚ ਹੀ ਆਪਣੇ ਵਹੀਕਲ ਪਾਰਕ ਕਰਨ, ਕਿਉਂਕਿ ਉੱਥੇ ਜਿਹੜੀ ਪਾਰਕਿੰਗ ਹੈ ਉਹ ਫ੍ਰੀ ਹੈ ਬਿਲਕੁਲ ਜੀ, ਕੋਈ ਵੀ ਉੱਥੇ ਚਾਰਜਿੰਗ ਨਹੀਂ ਲੱਗਦਾ। ਤੇ ਜਦੋਂ ਆਪਾਂ ਸੜਕਾਂ ਤੇ ਖੜਾ ਕੇ ਚਲੇ ਜਾਂਦੇ ਆ, ਸੜਕ ਜਿਹੜੀ ਹੈ ਉਹ ਟਾਈਟ ਹੋ ਜਾਂਦੀ ਹੈ। ਜਿੱਦਾਂ ਕਿ ਐਂਬੂਲੈਂਸ ਨੇ ਤੇ ਹੋਰ ਵੀ ਜਿੱਦਾਂ ਵੀਆਈਪੀਜ਼ ਹੋ ਗਏ ਜਾਂ ਜਿੱਦਾਂ ਕਿ ਆਮ ਕਿਸੇ ਲੋਕਾਂ ਨੂੰ, ਪਬਲਿਕ ਨੂੰ ਜਲਦੀ ਜਾਣਾ ਹੁੰਦਾ ਕਿਤੇ, ਜਿੱਦਾਂ ਏਅਰਪੋਰਟ ਹੋ ਗਿਆ ਜੀ ਕਿਤੇ, ਉਹਦੇ ਵਿੱਚ ਤੰਗੀ ਪਰੇਸ਼ਾਨੀ ਆਉਂਦੀ ਹੈ। ਇਸ ਕਰਕੇ ਫਿਰ ਅਸੀਂ ਟੋ ਵੈਨ ਨਾਲ ਜੀ ਸਾਡੀ ਟ੍ਰੈਫਿਕ ਪੁਲਿਸ ਦੀ ਟੀਮ ਤੇ ਸਾਰੀ ਕਿ ਉਹਨੂੰ ਚੁੱਕ ਕੇ ਅਸੀਂ ਫਿਰ ਉਹ ਪਾਰਕਿੰਗ 'ਚ ਲੈ ਕੇ ਜਾਂਦੇ ਹਾਂ ਜੀ ਵਹੀਕਲ।
ਜੇ ਹੁਣ ਲਾ ਕੇ ਚਲੇ ਜਾਂਦੇ ਆ ਗੱਡੀਆਂ, ਕੋਈ ਸਾਲ ਸਾਲ ਵੀ ਖੜਾ ਕੇ ਮਾਰਕੀਟ 'ਚ ਖੜੇ ਹੁੰਦੇ ਆ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਦੇਖੋ, ਮੈਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਸੀ, ਪਹਿਲਾਂ ਵੀ ਬਾਰ-ਬਾਰ ਅਸੀਂ ਇਹ ਅਪੀਲ ਕਰ ਚੁੱਕੇ ਹਾਂ, ਫਿਰ ਦੁਬਾਰਾ ਤੋਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜਿਹੜੇ ਆਪਣੇ ਵਹੀਕਲ ਨੇ ਉਹ ਸੜਕ ਤੇ, ਜਿੱਦਾਂ ਕਿ ਸੜਕ ਦੇ ਉੱਪਰ ਨਾ ਪਾਰਕ ਕੀਤਾ ਜਾਵੇ, ਉਹ ਪਾਰਕਿੰਗ ਦੇ ਵਿੱਚ ਹੀ ਵਹੀਕਲ ਨੂੰ ਪਾਰਕ ਕੀਤਾ ਜਾਵੇ। ਸਾਡਾ ਕੋਈ ਚਲਾਨ ਕਰਨਾ ਮਕਸਦ ਨਹੀਂ। ਆਮ ਲੋਕਾਂ ਨੂੰ ਸਾਡੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਸੇਜ ਹੈ ਕਿ ਵੀ ਤੁਸੀਂ ਜਿਹੜਾ ਵਹੀਕਲ ਆਪਣੇ ਸਹੀ ਪਾਰਕਿੰਗ ਕਰੋ। ਧੰਨਵਾਦ ਜੀ ਸਰ।